ਨਵੇਂ ਸਾਲ ਦੇ ਉੱਤੇ ਜੋ ਸੰਗਤ ਜਾਂਦੀ ਹੈ, ਉਹ ਲਗਭਗ ਇਕੱਤੀ ਤਰੀਕ ਨੂੰ ਸ਼ਾਮ ਨੂੰ ਜ਼ਿਆਦਾ ਉੱਥੇ ਹੁੰਦੀ ਹੈ, ਕਿਉਂਕਿ ਬਾਬਾ ਜੀ ਦੀ ਗੁਫਾ ਦੇ ਉੱਤੇ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਵੀ ਹੁੰਦਾ ਗਾ। ਜਿੱਥੇ ਗੁਰੂ ਮਹਾਰਾਜ ਜੀ ਦੀ ਰਿਹਾਇਸ਼ ਹੈ, ਉੱਥੇ ਆਤਿਸ਼ਬਾਜ਼ੀ ਚੱਲਦੀ ਹੈ ਔਰ ਬਾਬਾ ਜੀ ਦੇ ਦਰਬਾਰ ਦੇ ਉੱਤੇ ਫੁੱਲ ਰੌਣਕ ਹੁੰਦੀ ਹੈ, ਕਿਉਂਕਿ ਨਵੇਂ ਸਾਲ ਦੇ ਉੱਤੇ ਬਾਬਾ ਜੀ ਦੇ ਦਰਸ਼ਨ ਹਰ ਕੋਈ ਕਰਨੇ ਚਾਹੁੰਦਾ ਹੈ। ਨਵੇਂ ਸਾਲ ਦੀ ਰਾਤ ਨੂੰ ਦਰਬਾਰ ਦੇ ਉੱਤੇ ਫੁੱਲ ਰਸ਼ ਹੁੰਦਾ, ਫੁੱਲ ਭੀੜਾਂ ਲੱਗੀਆਂ ਹੁੰਦੀਆਂ ਨੇ, ਸੰਗਤਾਂ ਦੇ ਜੈ ਜੈਕਾਰ ਹੁੰਦੇ ਆ ਤੇ ਸ਼ਾਹ ਤਲਾਈ ਦੇ ਵਿੱਚ ਵੀ ਕਾਫੀ ਰੌਣਕ ਹੁੰਦੀ ਹੈ। ਆਪਣਾ ਜੋ ਭੰਡਾਰੇ, ਦੋਨੇ ਭੰਡਾਰੇ ਲੱਗਦੇ ਆ, ਉਹ ਗਰੂਨਾ ਝਾੜੀ ਦੇ ਕੋਲੇ ਲੱਗਦੇ ਆ ਜੀ। ਤੇ ਹੁਣ ਆਪਣੀ ਵਾਪਸੀ ਦਾ ਤੁਸੀਂ ਵੀਡੀਓ ਦਰਸ਼ਨ।